ਕਿਸਾਨਾਂ ਨੇ ਹੁਣ ਸੜਕਾਂ ਤੇ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਅੱਜ ਮਾਨਸਾ ਦੇ ਵਿੱਚ ਕਿਸਾਨ ਸੜਕਾਂ ਤੇ ਝੋਨਾ ਨਜ਼ਰ ਲਾਉਂਦੇ ਨਜ਼ਰ ਆਏ ਨੇ, ਕਿਉਂਕਿ ਮਾਨਸਾ ਦੇ ਵਿੱਚ ਪਿਛਲੇ ਚਾਰ ਦਿਨ ਪਹਿਲਾਂ ਬਾਰਿਸ਼ ਹੋਈ ਸੀ ਤੇ ਬਾਰਿਸ਼ ਦਾ ਪਾਣੀ ਅਜੇ ਵੀ ਸੜਕਾਂ ਤੇ ਮੌਜੂਦ ਆ, ਜਿਸ ਤੋਂ ਬਾਅਦ ਕਿਸਾਨਾਂ ਨੇ ਝੋਨੇ ਦੀ ਪਨੀਰੀ ਲਿਆ ਕੇ ਸੜਕਾਂ ਦੇ ਉੱਪਰ ਲਾਈ ਹੈ। ਇਹ ਕਿਸਾਨ ਨੇ ਜੋ ਡਿਪਟੀ ਕਮਿਸ਼ਨਰ ਰਿਹਾਇਸ਼ ਦੇ ਬਾਹਰ ਬਿਲਕੁਲ ਨਜ਼ਦੀਕ ਸੜਕ ਦੇ ਉੱਪਰ ਖੜੇ ਪਾਣੀ ਦੇ ਵਿੱਚ ਝੋਨਾ ਲਾ ਰਹੇ ਨੇ। ਕਿਸਾਨਾਂ ਨੇ ਕਿਹਾ ਕਿ ਜਿੱਥੇ ਮਾਨਸਾ ਸ਼ਹਿਰ ਦੇ ਵਿੱਚ ਹਰ ਗਲੀ, ਚੌਂਕ, ਚੁਰਾਹੇ, ਸੜਕਾਂ ਅਤੇ ਅੰਡਰਬ੍ਰਿਜ ਦੇ ਵਿੱਚ ਪਾਣੀ ਭਰਿਆ ਹੋਇਆ, ਉੱਥੇ ਹੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੜਕਾਂ ਦੇ ਉੱਪਰ ਪਾਣੀ ਹੈ ਤੇ ਲੋਕ ਦੁਖੀ ਨੇ, ਪਰ ਮਾਨਸਾ ਦਾ ਜ਼ਿਲ੍ਹਾ ਪ੍ਰਸ਼ਾਸਨ ਇਸ ਪਾਸੇ ਕੋਈ ਵੀ ਧਿਆਨ ਨਹੀਂ ਦੇ ਰਿਹਾ, ਜਿਸ ਕਾਰਨ ਮਜਬੂਰੀ ਬਸ ਅੱਜ ਕਿਸਾਨਾਂ ਵੱਲੋਂ ਸੜਕਾਂ ਤੇ ਝੋਨਾ ਲਾ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ। ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਹੀ ਪਾਣੀ ਦੀ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਉਲੀਕੇ ਜਾਣਗੇ।
ਨੂੰ ਝੋਨਾ ਲਾਉਣ ਦੇ ਵਾਸਤੇ ਇੱਥੋਂ ਦੇ ਪ੍ਰਸ਼ਾਸਨ ਨੇ ਮਜਬੂਰ ਕਰਤਾ। ਪੰਜ ਦਿਨਾਂ ਤੋਂ ਮੀਂਹ ਪਿਆ ਗਾ ਇੱਥੇ, ਉਹ ਪੰਜੇ ਦਿਨਾਂ ਦਾ ਪਾਣੀ ਜਿਹੜਾ ਦਿਨੋਂ ਦਿਨ ਵੱਧਦਾ ਜਾਂਦਾ ਸੀਵਰੇਜ ਦਾ ਕੱਢਣ ਦੀ ਬਜਾਏ। ਸਾਡਾ ਡੀਸੀ ਦੀ ਜਮਾ ਕੰਧ ਨਾਲ ਹੈ, ਬਾਹਰ ਗਏ ਹੈ। ਡੀਸੀ ਸਾਹਿਬ ਨੂੰ ਬਾਹਰ ਗਏ ਨਹੀਂ ਪਾਣੀ ਪੀਂਦਾ। ਹੁਣ ਡੀਸੀ ਦੀ ਗੱਡੀ ਲੰਘ ਕੇ ਗਈ ਹੈ, ਪਾਣੀ ਵੀ ਦੀ ਲੰਘ ਕੇ ਗਈ ਹੈ। ਅਸੀਂ ਕਹਿੰਦੇ ਆ ਵੀ ਇੰਨੀ ਨਲਾਇਕੀਪਣਾ ਇਹ ਸਰਕਾਰ ਦੇ ਵਿੱਚ, ਇੰਨਾ ਅ, ਮਤਲਬ ਢੀਠ ਹੋਇਆ ਪ੍ਰਸ਼ਾਸਨ ਨਾਲ ਗੱਲ ਹੀ ਛੱਡ ਦਿਓ, ਕਿਉਂਕਿ ਸਾਡਾ ਅੰਡਰ ਬ੍ਰਿਜ ਬ੍ਰਿਜ ਆ ਜਿਹੜਾ ਉਹ ਬਿਲਕੁਲ ਪੰਜ ਛੇ ਦਿਨਾਂ ਤੋਂ ਬੰਦ ਹੈ। ਇੱਕ ਫਾਟਕ ਪੈਂਦਾ, ਫਾਟਕ ਦੇ ਵਿੱਚ ਇੱਕ ਮਿੰਟ ਵੀ ਨਹੀਂ ਖੁੱਲਦਾ ਫਾਟਕ, ਕਿਉਂਕਿ ਜਦੋਂ ਸਵਾਰੀਆਂ ਉਹਦੇ ਲੰਘਦੀਆਂ ਨਹੀਂ, ਫਾਟਕ ਦੁਬਾਰਾ ਬੰਦ ਹੋ ਜਾਂਦਾ। ਇੱਥੇ ਜਿਹੜਾ ਮੇਨ ਰੋਡ ਹੈ, ਮਰੀਜ਼ ਵੱਧ ਵੱਡੀ ਗਿਣਤੀ ਚੰਡੀਗੜ੍ਹ, ਲੁਧਿਆਣਾ ਜਾਂਦੇ ਆ, ਮਰੀਜ਼ਾਂ ਦੀਆਂ ਗੱਡੀਆਂ ਖੜੀਆਂ ਦੇਖੀਆਂ ਇਹਦੇ ਵਿੱਚ ਅਸੀਂ। ਹੋਰ ਸਾਡੇ ਪੜ੍ਹਨ ਵਾਲੇ ਜਵਾਕ ਨੇ ਜਿਹੜੇ ਜਾਂ ਗੁਰੂ ਘਰ 'ਚ ਜਾਂਦੇ ਆ, ਸਾਰੇ ਉਹਨਾਂ ਦੇ ਜਿਹੜੇ ਪਜਾਮੇ ਆ ਤਾਹਾਂ ਚੱਕ ਚੱਕ ਕੇ ਪਾਣੀ ਵੀ ਦੀ ਲੰਘਦੇ ਆ। ਮਹਿੰਗੇ ਭਾਅ ਦੀਆਂ ਗੱਡੀਆਂ, ਸਾਰੀਆਂ ਦੁਕਾਨਾਂ ਸਾਰੀਆਂ ਦੁਕਾਨਾਂ ਭਰੀਆਂ ਪਈਆਂ ਨੇਗੀਆਂ ਮੋਟਰਸਾਈਕਲ ਵਾਲੀਆਂ ਤੇ ਗੱਡੀਆਂ ਵਾਲੀਆਂ, ਕਿਉਂਕਿ ਗੱਡੀ ਤੋਂ ਵਿੱਚ ਬੰਦ ਹੋ ਜਾਂਦੀ ਆ ਤਾਂ ਖਿੱਚ ਕੇ ਅ, ਦੁਕਾਨ ਤੇ ਲਿਜਾਂਦਾ। ਕਿਸੇ ਵੀ ਮਿਸਤਰੀ ਕੋਲੇ ਟਾਈਮ ਨਹੀਂ ਹੈਗਾ, ਤਾਂ ਕਰਕੇ ਅਸੀਂ ਮਜਬੂਰ ਹੋ ਕੇ ਇੱਥੇ ਜਿਹੜਾ ਤਾਂ ਝੋਨਾ ਲਾਇਆ, ਇਹਦੇ 'ਚ ਅਸੀਂ ਛੱਡਦੇ ਹਾਂ ਲਿਆ ਕੇ ਮੱਛੀਆਂ, ਉਹ ਤਾਂ ਕਰਕੇ ਮਜਬੂਰ ਕਰਿਆ। ਦੂਸਰਾ ਪਾਣੀ ਦਾ ਦੋਸ਼ ਹੈ ਸਰਕਾਰ ਨੂੰ। ਅਸੀਂ ਦੱਸਾਂਗੇ ਵੀ ਪਾਣੀ ਜਿਹੜਾ ਥੱਲੇ ਡੂੰਘਾ ਕਿਹਨੇ ਲਿਜਾਂਦਾ। ਇੱਥੋਂ ਦਾ ਸਰਕਾਰ ਦਾ ਵੱਡਾ ਹੱਥ ਹੈ। ਜਿਹੜੇ ਕਹਿੰਦੇ ਸੀ ਆਮ ਲੋਕ ਆ, ਅਸੀਂ ਸਾਡੀ ਸਰਕਾਰ ਬਣਾ ਦਿਓ, ਪਾਣੀ ਬਚਾਵਾਂਗੇ। ਜਿਹੜੀਆਂ ਪੰਜ ਫੈਕਟਰੀਆਂ ਵੱਡੀਆਂ ਨੇ, ਸਾਰਾ ਪਾਣੀ ਥੱਲੇ ਲਿਜਾਂਦੀਆਂ ਨੇ, ਸਿੱਧੇ ਦੇ ਸਿੱਧੀਆਂ ਨਹਿਰਾਂ ਦਰਿਆ ਦੇ ਵਿੱਚ ਪੈਂਦੇ ਆ। ਉਹਨਾਂ ਨੂੰ ਹੋਰ ਹਵਾ ਦੇਤੀ, ਜਿਹੜਾ ਹੜ੍ਹਾਂ ਵਰਗੇ ਹੜ੍ਹਾਂ ਵਰਗੇ ਬਣਦੇ ਆ, ਸਾਡੇ ਤੇ ਆਫਤ ਆਉਂਦੀ ਹੈ, ਉਹਨਾਂ ਨੂੰ ਕੋਈ ਪਾਣੀ ਨਹੀਂ ਸਾਂਭਿਆ ਜਾਂਦਾ। ਅੰਮ੍ਰਿਤ ਵਰਗਾ ਪਾਣੀ ਹੁੰਦਾਗਾ, ਜਦੋਂ ਮੀਂਹ ਪੈ ਜਾਂਦਾ ਸਰਕਾਰ ਕੋਲ ਡੱਕਾ ਪ੍ਰਬੰਧ ਨਹੀਂ। ਅਸੀਂ ਕਹਿੰਦੇ ਵੀ ਕਿਸਾਨ ਆਗੂਆਂ ਦੀ ਰਾਏ ਲੈ ਲਓ, ਪਾਣੀ ਕਿਵੇਂ ਸਾਂਭਿਆ ਜਾਊਗਾ। ਜਿਹੜੇ ਖੇਤਾਂ ਦੇ ਵਿੱਚ ਵੱਡੀ ਪੱਧਰ ਤੇ ਨੁਕਸਾਨ ਹੋ ਗਿਆ ਐਸੇ ਮੀਂਹ ਦੇ ਨਾਲ, ਸੜਕਾਂ ਤੇ ਆਉਂਦੇ ਆ ਲੋਕ ਤਾਂ ਇੱਥੇ ਗੋਡੇ ਗੋਡੇ ਮੀਂਹ 'ਚ ਖੜਦੇ ਆ। ਇਹ ਸਰਕਾਰ ਦੀ ਬਿਲਕੁਲ ਨਲਾਇਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਕਰਾਂਗੇ, ਕਿਉਂ ਪਹਿਲਾਂ ਵੀ ਅਸੀਂ ਮਾਨਸਾ ਸ਼ਹਿਰ ਦੇ ਵਿੱਚ ਧਰਨੇ ਮੁਜ਼ਾਹਰੇ ਕੀਤੇ ਆ, ਇੱਥੋਂ ਦੇ ਪ੍ਰਸ਼ਾਸਨ ਨਾਲ ਮੀਟਿੰਗਾਂ ਕੀਤੀਆਂ ਵੀ ਇਹਦਾ ਪ੍ਰਬੰਧ ਕਰੋ, ਕੋਈ ਲੱਖਾਂ ਰੁਪਈਆ ਆਉਂਦਾ ਤੁਹਾਡੇ ਕੋਲੇ, ਪਰ ਹਾਂ ਹੂੰ ਕਹਿ ਜਾਂਦੇ ਆ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਹੀ ਜੇ ਨਾ ਇਹਦਾ ਪ੍ਰਬੰਧ ਕਰਿਆ ਤਾਂ ਬੀਕੇਯੂ ਡਕੌਂਦਾ ਵੱਲੋਂ ਜ਼ਿਲ੍ਹੇ ਦਾ ਇਕੱਠ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਭਾਜੜਾਂ ਪਾਵਾਂਗੇ ਤੇ ਇਹ ਲੋਕਾਂ ਨੂੰ ਜਿਹੜਾ ਪਾਣੀ ਵਿੱਚੋਂ ਲੰਘਣ ਤੋਂ ਇਨਸਾਫ ਦਿਵਾਵਾਂਗੇ।
ਉਹ ਜੀ ਡੀਸੀ ਦੀ ਨਲਾਇਕੀ ਕਾਰਨ ਲਾਉਂਦੇ ਆ, ਕਿਉਂਕਿ ਇਹਨਾਂ ਨੇ ਪਾਣੀ ਕੱਢਿਆ ਹੁੰਦਾ ਇੱਥੋਂ ਨਾਲ ਦੀ ਨਾਲ ਤੇ ਅਸੀਂ ਨਹੀਂ ਲਾਉਂਦੇ ਸੀ। ਪਰ ਜਦੋਂ ਪਾਣੀ ਇੱਥੇ ਪੰਜ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਤੇ ਫਿਰ ਪਾਣੀ ਤਾਂ ਅਸੀਂ ਖੇਤਾਂ ਦੇ ਵਿੱਚ ਝੋਨਾ ਲਾਉਣ ਵਾਸਤੇ ਹੀ ਪਾਉਂਦੇ ਹੁੰਦੇ ਆ, ਵੀ ਇੰਨੇ ਦਿਨ ਪਾਣੀ ਤਾਂ ਉੱਥੇ ਹੀ ਖੜਦਾ। ਇਸ ਕਰਕੇ ਫਿਰ ਅਸੀਂ ਉਪਰਾਲਾ ਕੀਤਾ ਵੀ ਭਾਈ ਚਲੋ ਆਪਾਂ ਅੱਜ ਝੋਨਾ ਲਾ ਲਈਏ, ਉੱਥੇ ਪਾਣੀ ਤਾਂ ਖੜਾ, ਕੋਈ ਛੇੜਦਾ ਤਾਂ ਹੈ ਨਹੀਂ ਪਾਣੀ ਨੂੰ। ਪਰ ਡੀਸੀ ਨੂੰ ਕਹਿਣਾ ਚਾਹੁੰਦੇ ਆ ਵੀ ਤੁਹਾਡੀ ਕੰਧ ਦੇ ਨਾਲ ਹੈ, ਕੋਈ ਦੂਰ ਨਹੀਂ ਪਾਰ ਨਹੀਂ। ਪਤਾ ਤਾਂ ਆਪਾਂ ਨੂੰ ਦੂਰ ਦੂਰ ਤੱਕ ਲੱਗ ਜਾਂਦਾ ਵੀ ਸਾਡੇ ਜ਼ਿਲ੍ਹੇ 'ਚ ਪਾਣੀ ਖੜਾ, ਪਰ ਡੀਸੀ ਨੂੰ ਕੰਧ ਦੇ ਨਾਲ ਨਹੀਂ ਪਤਾ ਲੱਗ ਰਿਹਾ। ਪਰ ਇਹ ਕੁੰਭਕਰਨ ਦੀ ਨੀਂਦ ਸੁੱਤਾ, ਪਰ ਇਹਨੂੰ ਜਗਾਵਾਂਗੇ ਅਸੀਂ। ਜਗਾਉਣ ਵਾਸਤੇ ਹੀ ਅਸੀਂ ਇੱਥੇ ਖੜੇ ਆਂ ਤੇ ਜਗਾਉਣ ਵਾਸਤੇ ਹੀ ਆਉਂਦੇ ਰਹਾਂਗੇ। ਜਿੰਨਾ ਚਿਰ ਇਹ ਪਾਣੀ ਨਹੀਂ ਨਿਕਲੂਗਾ, ਓਨਾ ਚਿਰ ਸੰਘਰਸ਼ ਨੂੰ ਤਿੱਖਾ ਤੇ ਤੇਜ਼ ਕਰਦੇ ਜਾਵਾਂਗੇ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਨੇ? ਅੰਡਰ ਬ੍ਰਿਜ ਵੀ ਭਰਿਆ, ਓਵਰ ਬ੍ਰਿਜ ਵੀ, ਜਦੋਂ ਮਰੀਜ਼ ਲੈ ਕੇ ਜਾਂਦੇ ਜਾਂ ਹੋਰ ਕਿਸ ਕਿੰਨੇ?
ਬਹੁਤ ਜ਼ਿਆਦਾ ਮੁਸ਼ਕਲਾਂ ਜੀ। ਜਦੋਂ ਗੱਡੀ ਮਰੀਜ਼ ਵਾਲੀ ਵਿੱਚ ਬੰਦ ਹੋ ਗਈ ਪਾਣੀ ਦੇ, ਤੇ ਉਦੋਂ ਬਾਅਦ ਚ ਇੱਥੇ ਹੋਰ ਗੱਡੀ ਦੇ ਵਿੱਚ ਲਿਆ ਕੇ ਮਰੀਜ਼ ਇੱਥੇ ਛੱਡਿਆ ਗਿਆ। ਫਿਰ ਉਹਨਾਂ ਨੇ ਗੱਡੀ ਕਰਾ ਕੇ ਲੈ ਕੇ ਗਏ ਨੇ, ਪਰ ਮਰੀਜ਼ ਦੀ ਹੋ ਸਕਦਾ ਕੀ ਪਤਾ ਉਹਦੀ ਮੌਤ ਹੋਈ ਕਿ ਬਚਿਆ ਹੋਊ ਵਿਚਾਰਾ। ਪਰ ਜਦੋਂ ਮਰੀਜ਼ ਤੰਗ ਸੀ, ਉਹ ਲੈ ਜਾ ਰਹੇ ਸੀ ਗੱਡੀ 'ਚ, ਉਹਨਾਂ ਨੂੰ ਕਿਹਾ ਐਂਬੂਲੈਂਸ, ਕਹਿੰਦੇ ਐਂਬੂਲੈਂਸ ਕਿਹੜਾ ਖੜ ਨਹੀਂ ਸਕਦੀ ਇੱਥੇ। ਮੈਂ ਆਪ ਦੇਖ ਕੇ ਗਈ ਹਾਂ ਇੱਥੇ ਗੱਡੀ ਖੜੀ ਤੇ ਉਹਨਾਂ ਨੇ ਬਾਹਰ ਜਾ ਕੇ ਮਰੀਜ਼ ਤੋਰਿਆਗਾ। ਵੀ ਇਸ ਕਰਕੇ ਸਾਡੇ ਮਰੀਜ਼ਾਂ ਨੂੰ ਵੀ ਇਹ ਖਤਰੇ ਦਾ ਘਰ ਹੀ ਹੈ ਜਦੋਂ ਪਾਣੀ ਖੜਾ ਹੈ। ਆਮ ਸਾਰੇ ਲੋਕਾਂ ਨੂੰ ਹੀ ਖਤਰੇ ਦਾ ਘਰ ਹੈ ਜਦੋਂ ਪਾਣੀ ਦੇ ਵਿੱਚ ਦੀ ਲੰਘਦੇ ਆ, ਡਿੱਗ ਵੀ ਸਕਦੇ ਹਾਂ ਅਸੀਂ ਰਾਤ ਨੂੰ। ਜੇ ਕਿਸੇ ਡਾਕਟਰਾਂ ਦੇ ਜਾਣਾ ਤਾਂ ਵੀ ਅਸੀਂ ਇੱਥੋਂ ਦੇ ਪਾਣੀ ਦੇ ਵਿੱਚ ਦੀ ਜਾਂਦੇ ਹਾਂ ਮਰੀਜ਼ ਨੂੰ ਲੈ ਕੇ। ਪਰ ਇਹ ਜੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਜੇ ਨਹੀਂ ਦੇਣਗੀਆਂ ਤਾਂ ਅਸੀਂ ਧਿਆਨ ਦਿਵਾਉਣ ਜਾਣਦੇ ਹਾਂ ਤੇ ਦਵਾ ਦਿਆਂਗੇ।